ਮੇਰਾ ਨਾਮ ਵਿਪਨ ਹਜੋਰੀਆ ਜੀ, ਤੇ ਅਸੀਂ ਪਿਛਲੇ ਪੰਜ ਸਾਲਾਂ ਤੋਂ ਬਾਬਾ ਜਾਹਰ ਪੀਰ ਜੀ ਦਾ ਜੋ ਵਿਸ਼ਾਲ ਭੰਡਾਰਾ ਹੈ, ਉਹ ਸਾਡੇ ਦੀਪਕ ਚਾਂਦਲਾ ਜੀ ਵੱਲੋਂ ਕਰਵਾਇਆ ਜਾਂਦਾ ਤੇ ਪੂਰੀ ਸੰਗਤਾਂ ਦੇ ਸਹਿਯੋਗ ਨਾਲ ਕਰਵਾਇਆ ਜਾਂਦਾ ਜੀ। ਇਹ ਜਿਹੜਾ ਭੰਡਾਰਾ ਹੈ ਜੀ, ਸਾਡੇ ਰੋਡ ਪ੍ਰਸਾਦ ਦੀਪਕ ਚਾਂਦਲਾ ਜੀ ਵੱਲੋਂ ਸ਼ੁਰੂਆਤ ਕੀਤੀ ਗਈ ਸੀ। ਹੌਲੀ ਹੌਲੀ ਇਹ ਭੰਡਾਰਾ ਇੰਨਾ ਬਾਬਾ ਜੀ ਦੇ ਆਸ਼ੀਰਵਾਦ ਨਾਲ ਵਿਸ਼ਾਲ ਬਣਿਆ ਕਿ ਸਾਨੂੰ ਪਤਾ ਹੀ ਨਹੀਂ ਲੱਗਿਆ ਕਿ ਬਾਬਾ ਜੀ ਦਾ ਅਪਾਰ ਕਿਰਪਾ ਤੇ ਆਪਣੀ ਚਾਂਦਲਾ ਪਰਿਵਾਰ ਤੇ ਪੂਰੀ ਸੰਗਤਾਂ ਤੇ ਬਾਬਾ ਜਾਹਰ ਪੀਰ ਜੀ ਦੀ ਇੰਨੀ ਅਪਾਰ ਕਿਰਪਾ ਹੋਈ ਕਿ ਉਹਨਾਂ ਦਾ ਭੰਡਾਰਾ ਬਹੁਤ ਹੀ ਵਧੀਆ ਹਰ ਸਾਲ ਦੀ ਤਰ੍ਹਾਂ ਸਾਲਾਨਾ ਮਨਾਇਆ ਜਾਂਦਾ ਜੀ। ਭਾਦੋ ਦੇ ਮਹੀਨੇ ਵਿੱਚ ਪਹਿਲਾਂ ਅਸੀਂ ਹਰੋਲੀ ਦਰਬਾਰ ਲੰਗਰ ਲਾ ਕੇ ਆਉਂਦੇ ਹਾਂ ਜੀ ਬਾਬਾ ਜਾਹਰ ਪੀਰ ਜੀ ਦੇ ਦਰਬਾਰ ਤੇ। ਉਸ ਤੋਂ ਬਾਅਦ ਇਹ ਲੰਗਰ ਜਿਹੜਾ ਪਟਿਆਲੇ ਵਿੱਚ ਲਗਾਇਆ ਜਾਂਦਾ ਜੀ, ਇਹ ਸਾਡੇ ਮਹਾਸ਼ਾ ਨੌਜਵਾਨ ਸਭਾ ਦੇ ਚੇਅਰਮੈਨ ਦੀਪਕ ਚਾਂਦਲਾ ਜੀ ਵੱਲੋਂ ਲਗੋ ਕਰਵਾਇਆ ਜਾਂਦਾ ਹੈ। ਇਹ ਤੇ ਬਹੁਤ ਹੀ ਵੱਧ ਚੜ੍ਹ ਕੇ ਸੰਗਤਾਂ ਸਹਿਯੋਗ ਦਿੰਦੀਆਂ ਜੀ, ਤੇ ਹਰ ਸਾਲ ਦੀ ਤਰ੍ਹਾਂ ਐਦਾਂ ਹੀ ਇਹ ਵਧੇ ਫੁੱਲੇ ਬਾਬਾ ਜੀ ਦੇ ਆਸ਼ੀਰਵਾਦ ਨਾਲ ਤੇ ਸੰਗਤਾਂ ਦੇ ਸਹਿਯੋਗ ਨਾਲ। ਜੈ ਬਾਬਾ ਜਾਹਰ ਪੀਰ ਜੀ ਦੀ ਜੀ।
ਮੇਰਾ ਨਾਮ ਦੀਪਕ ਚਾਂਦਲਾ ਜੀ।
ਪ੍ਰੋਗਰਾਮ ਬਾਰੇ ਜਾਣਕਾਰੀ ਅੱਜ ਦੇ।
ਇਹ ਬਾਬਾ ਜੀ ਦਾ ਭੰਡਾਰਾ ਹੈ ਜੀ, ਗੁੱਗਾ ਜ਼ਾਹਰ ਪੀਰ ਜੀ ਦਾ। ਇਹ ਸਾਲਾਨਾ ਭੰਡਾਰਾ ਹੈ, ਪੰਜਵਾਂ ਭੰਡਾਰਾ ਹੈ ਬਾਬਾ ਜੀ ਦਾ। ਬਾਬਾ ਜੀ ਦੇ ਰੋਡ ਪਰ ਸਾਡਾ ਇੱਥੇ ਹਿਮਾਚਲ ਦੇ ਵਿੱਚ ਮੇਲਾ ਹੁੰਦਾ ਹੈ, ਜ਼ਾਹਰ ਪੀਰ ਜੀ ਦੀ ਮਾੜੀ ਹੈ। ਉਸ ਤੋਂ ਆ ਕੇ ਅਸੀਂ ਬਾਬਾ ਜੀ ਦੀ ਸੇਵਾ ਦੇ ਵਿੱਚੋਂ ਆ ਕੇ ਹਰ ਸਾਲ ਇਹ ਬਾਬਾ ਜੀ ਦਾ ਭੰਡਾਰਾ ਕਰਦੇ ਹਾਂ।
ਤੇ ਨਾਲ ਕੀਰਤਨ ਕਰਵਾਇਆ ਜਾ ਰਿਹਾ ਹੈ?
ਇਹ ਕੀਰਤਨ ਹੈ ਜੀ, ਪੰਜ ਸਾਲ ਹੋ ਗਏ ਜੀ ਚੱਲਦੇ ਨੇ ਇਸ ਭੰਡਾਰੇ ਨੂੰ। ਕੀਰਤਨ ਵੀ ਹੁੰਦਾ ਹੈ ਤੇ ਮਹਾਰਾਜ ਦਾ ਭੰਡਾਰਾ ਵੀ ਚੱਲਦਾ ਹੈ ਜੀ। ਇਹ ਸਭ ਸੰਗਤ ਦੀ ਸਹਿਯੋਗ ਦੇ ਨਾਲ ਔਰ ਬਾਬਾ ਜੀ ਦੀ ਕਿਰਪਾ ਦੇ ਨਾਲ ਚੱਲਦਾ ਹੈ ਜੀ। ਔਰ ਆਈ ਹੋਈ ਸੰਗਤ ਦਾ ਮੈਂ ਬੜਾ ਹੀ ਦਿਲੋਂ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜੇ ਦੂਰੋਂ ਦੂਰੋਂ ਪਹੁੰਚੇ ਨੇ ਸੰਗਤ ਬਾਬਾ ਜੀ ਦਰਬਾਰ ਦੇ ਵਿੱਚ, ਔਰ ਤੁਹਾਡੀ ਮੀਡੀਆ ਵੀ ਜਿਹੜੀ ਪਹੁੰਚੀ, ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਇਹ ਜ਼ਾਹਰ ਪੀਰ ਜੀ ਦਾ ਭੰਡਾਰਾ ਹੈ, ਸਾਰੀ ਸੰਗਤ ਦਾ ਭਲਾ ਕਰਨ ਵਾਸਤੇ ਜ਼ਾਹਰ ਪੀਰ ਜੀ ਆਪਣੇ ਆਪਣੇ ਸੇਵਾਦਾਰ ਦੀ ਡਿਊਟੀਆਂ ਲਾਉਂਦੇ ਨੇ। ਇਸੇ ਤਰ੍ਹਾਂ ਡਿਊਟੀ ਲੱਗੀ ਹੈ, ਜ਼ਾਹਰ ਪੀਰ ਜੀ ਕਰਵਾਉਂਦੇ ਨੇ। ਸਭ ਸੰਗਤ ਦਾ ਭਲਾ ਹੁੰਦਾ ਹੈ। ਜ਼ਾਹਰ ਪੀਰ ਜੀ ਦੀ ਸੰਗਤ ਦੀ ਤਿਲ ਫੁੱਲ ਜੋ ਦਾਨ ਦਿੰਦੀ ਹੈ, ਉਸ ਦੇ ਨਾਲ ਇਹ ਭੰਡਾਰਾ ਚੱਲਦਾ ਹੈ।